ਹੋਰ ਜੀ।
ਤੁਹਾਡੇ ਸਾਹਮਣੇ ਇੱਕ ਮਿਸ਼ਰੀ ਲੈ ਕੇ ਹਾਜ਼ਰ ਹਾਂ। ਕਲਗੀਧਰ ਦਸ਼ਮੇਸ਼ ਪਿਤਾ ਦੀ ਸਿਫਤ ਲਿਖੀ ਨਾ ਜਾਵੇ, ਮਾਂ ਗੁਜਰੀ ਦੇ ਚਰਨਾਂ ਤੈਥੋਂ ਸਭ ਜੱਗ ਸਦਕੇ ਜਾਵੇ। ਹੋ ਵਿੱਚ ਰਜਾ ਦੇ ਰਾਜੀ ਰਹਿਣਾ, ਮਨ ਨਾ ਉਸ ਦਾ ਪਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਕਲਗੀ
ਪੜ੍ਹ ਗੁਰਬਾਣੀ ਸੀਨੇ ਕੱਪ ਦੇ ਨੂੰ ਠਾਰੇ, ਪੜ੍ਹ ਗੁਰਬਾਣੀ। ਜਨ ਨਾਨਕ ਹਰਿ ਹਰਿ ਹੋਇਆ।
ਇੱਥੇ ਚਾਹ ਪਾਣੀ ਦਾ ਲੰਗਰ ਚੱਲੂਗਾ ਤੇ ਆਰਾਮ ਦੇ ਨਾਲ ਪ੍ਰੇਮ ਸਤਿਕਾਰ ਦੇ ਨਾਲ ਨਾਲ ਹੀ ਇਤਿਹਾਸ ਪੜ੍ਹਨਾ, ਚੁੱਪ ਦਾ ਦਾਨ ਬਖਸ਼ਣਾ। ਬੱਚਿਆਂ ਨੂੰ ਬੇਨਤੀ ਆ ਤੇ ਪ੍ਰੇਮ ਸਤਿਕਾਰ ਦੇ ਨਾਲ ਇੱਥੇ ਆਪਾਂ ਥੋੜਾ ਖੁੱਲ੍ਹਾ ਟਾਈਮ ਹੋਊਗਾ। ਇਹਨਾਂ
ਐਸੀ ਪ੍ਰੀਤ ਕਰੋ ਵਾਹਿਗੁਰੂ।
ਪਿਸ਼ਾਬ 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 ਵੀਰੇ, ਪਿਸ਼ਾਬ। ਫਤਿਹ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਤੇਰੀ ਅੱਖੀਆਂ ਨੂੰ ਮੋਤੀ ਲਾਉਣਾ ਨਹੀਂ। ਤੇ ਸਵਾਰਿਆ ਬਣ ਕੇ ਹਿੰਦਰੀ ਚਾਦਰ, ਉੱਥੇ ਦੀ ਹੀ ਕੁਰਬਾਨੀ ਨੂੰ ਅੱਗੇ ਹਾਰ ਵਧਾਇਓ। ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਉਸ ਕੌਮ ਦੇ ਵਾਰਿਸ ਹੋ, ਕੰਬੇ ਨਾ ਡੋਲੇ, ਦੇਗਾਂ ਦੇ ਵਿੱਚ ਉਬਲਦੇ ਵੀ ਸੱਚ ਨਾਮ ਨਹੀਂ ਬੋਲੇ।
ਇੱਥੇ ਆ ਜਾ।
ਵਾਹਿਗੁਰੂ। ਮਿਲਦੀ ਆ, ਉੱਥੇ ਬੈਠ ਜਾਣ ਜਾਂ ਖੜ ਜਾਣ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛੋਟੀ ਛੋਟੀ ਨੀਹਾਂ ਨੂੰ, ਛੋਟੇ ਛੋਟੇ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾ ਦਿੱਤਾ। ਛੋਟੇ ਛੋਟੇ ਜਿੰਦਿਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾ ਦਿੱਤਾ। ਇੱਕ ਹੀ ਕਹਿਰ ਕਮਾਇਆ ਉਹ ਬੰਦਿਆ, ਇੱਕ ਹੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੀ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ। ਸ਼ੇਰਾਂ ਵਰਗੇ ਜਿਗਰੀ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਕਰਦੇ। ਲਾਲ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਕਰਦੇ। ਕੋਈ ਨਾ ਜ਼ਾਲਿਮ ਨੂੰ ਵੰਗਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਧਰਮ ਸਾਡਾ ਕੋਈ ਬਦਲ ਨਹੀਂ ਸਕਦਾ। ਸੂਬੇ ਨੂੰ ਲਲਕਾਰਦੇ, ਸੂਬੇ ਨੂੰ ਲਲਕਾਰਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਸਾਨੂੰ ਡਰ ਨਹੀਂ ਲੱਗਦਾ, ਜ਼ਾਲਮ ਨੂੰ ਗਾ।
ਸ਼ਾਨ ਰੋਤੇ ਹਿੰਦੂ ਕੇ ਧਾਮ ਸਭ ਹੁੰਦੇ ਕੁਰਬਾਨ ਕੇ ਬਿਨਾ ਗੁਰੂ ਗੋਬਿੰਦ।
ਪਾਲੇ।
ਪਰੇ ਹੋਈ। ਜੰਮਿਆ ਸੀ ਕੌਣ ਮੁੱਖ ਮੋੜ ਬੁਲਾਣ ਕੇ ਜੰਮੇ ਕੱਚੇ ਕਿਲੇ ਤੇ ਚਮਕ ਪੈਂਦੀ ਐ। ਜਾਣ ਗਏ ਖਾ ਖਾ ਗੋਸ਼ਤ ਤੜੀ, ਦਿੱਲੀ ਬਣ ਬੈਠੀ ਚਮਕਾਰ ਦੀ ਗੜੀ। ਉਹ ਬਣ ਕੇ ਗੁਲਾਮ ਕੌਮ ਰਾਜ ਲੈਂਦੀ ਐ, ਬਣ ਕੇ ਗੁਲਾਮ ਕੌਮ ਰਾਜ ਲੈਂਦੀ ਐ। ਵੇਖੋ ਕੱਚੇ ਕਿਲੇ ਤੇ ਚਮਕ ਪੈਂਦੀ ਐ। ਦੀਆਂ ਪਹਾੜੀਆਂ ਨੇ ਸਿਰ ਚਾੜ ਲਏ, ਹੱਟੀ ਬੈਠੇ ਬਾਣੀਆਂ ਨੇ ਜੱਟ ਤਾੜ ਲਏ। ਸਿਆਣੀ ਜਾਤ ਪਿੱਛੇ ਇੱਕ ਢਹਿੰਦੀ ਐ, ਇੱਕ ਕੱਚੇ ਕਿਲੇ ਤੇ ਚਮਕ ਪੈਂਦੀ ਐ। ਨਾ ਬਹਿਣ ਪਹਿਲਾਂ ਜੇ ਪਹਾੜਾਂ ਤੇ ਕਾਹਨੂੰ ਜਾਨਾਂ ਦਿੰਦੇ ਅਸੀਂ ਆ ਉਜਾੜਾਂ ਤੇ। ਸਾਨੂੰ ਰੱਬ ਕੋਲ ਸਾਰਤੀ ਨਾ ਸਹਿੰਦੀ ਐ, ਵੇਖੋ ਕੱਚੇ ਕਿਲੇ ਤੇ ਚਮਕ ਪੈਂਦੀ ਐ। ਡਰ ਸ਼ੇਰ ਦੀ ਸੁਨਹਿਰੀ ਅੱਖ ਦਾ, ਤਾਂਹੀਓਂ ਕੱਖ ਮਾਰਿਆ ਅਸੀਂ ਸਵਾ ਲੱਖ ਦਾ।
ਪਿੱਛੇ ਜਾ ਪਿੱਛੇ।
ਨਾਨਕ ਨਾਮ ਦਾ ਰਾਮ ਕਲੀ ਮਹਲਾ ਦੂਜਾ। ਨਾਨਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਪ੍ਰਸਾਦ। ਗੁਰ ਕਾ ਪਾਇਆ ਮਨ ਵਜਿਆ ਮਨ ਨਾਨਕ ਪਰਿਵਾਰ ਪਰਿਆ ਜਗ ਜਗਾ ਬਣਿਆ ਸਭ ਤੋਂ ਭਾਵੈ ਹੋਵਾਰੀ ਤੇਰਾ ਬਾਲੇ ਕਦੀ ਮਰਦਾ।
ਵਾਜੇ ਪੰਜ ਸ਼ਬਦ ਸਤਿਗੁਰ ਹਰ ਗੁਸਾ ਕੈ ਸ਼ਬਦ ਵਾਜੇ ਕਾ ਨਾਨਕ ਕਰਤਾ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਕੋ ਆਦਿ ਕਰ ਅਨਹਦ ਵਾਸ। ਆਨੰਦ ਸੁਣੋ ਬੜ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਮੈਂ ਪਾਇਆ। ਮੁਖ ਜੋਗ ਸੰਤਾਪ ਉਤਰੇ ਤੁਨੀ ਸੱਚੇ ਬਾਣੀ। ਸੰਤ ਸਾਗਰ ਭੈ ਸੰਤ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿ ਅਮਰਪੁਰ। ਸਿਮਰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਸਤਿਗੁਰੂ ਪਾਣੀ ਸੁਖਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬੋਲੋ ਸੰਗਤ ਸਾਰੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।